ਜ਼ਿਮਨੀ ਚੋਣਾਂ ਦਾ ਦੰਗਲ ਭਖਿਆ ਚੁੱਕਿਆ ਆ ਤੇ ਲਗਾਤਾਰ ਪਾਰਟੀ ਜਿਹੜੀ ਆ ਕੰਮ ਕਰਦੀ ਨਜ਼ਰ ਆ ਰਹੀ ਆ। ਕਿਸ ਬਿਹਾਫ ਦੇ ਉੱਪਰ ਪਾਰਟੀ ਜਿਹੜੀ ਆ ਜਿਮਨੀ ਚੋਣ ਲੜਨ ਜਾ ਰਹੀ ਆ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੇਅਰਮੈਨ ਮਾਰਕੀਟ ਕਮੇਟੀ ਕਲਾਨੌਰ ਰਣਜੀਤ ਸਿੰਘ ਬਾਠ। ਜਿਮਨੀ ਚੋਣ ਬਾਰੇ ਤੁਸੀਂ ਸਵਾਲ ਕੀਤਾ ਵਾ। ਜਿਮਨੀ ਚੋਣ ਦੀਆਂ ਤਿਆਰੀਆਂ ਜਿਹੜੀਆਂ ਨੇ ਸਾਡੀ ਆਮ ਆਦਮੀ ਪਾਰਟੀ ਵੱਲੋਂ ਫੁੱਲ ਜ਼ੋਰਾਂ ਤੇ ਆ। ਸਾਡੇ ਵਰਕਰ ਜਿਹੜੇ ਨੇ ਉਹ ਪੱਬਾਂ ਭਾਰ ਹੋਏ ਬੈਠੇ ਨੇ, ਬਸ ਵੇਟ ਕਰਦੇ ਪਏ ਨੇ ਕਿ ਪਾਰਟੀ ਜਿਹੜੀ ਆ ਉਹ ਕੈਂਡੀਡੇਟ ਡਿਕਲੇਅਰ ਕਰੇ ਤੇ ਅਸੀਂ ਇੱਥੋਂ ਐਤਕਾਂ ਜਿਤਾ ਕੇ ਭੇਜੀਏ।
ਕਿਸ ਬਿਹਾਫ ਤੇ ਪਾਰਟੀ ਜਿਹੜੀ ਆ ਕੈਂਡੀਡੇਟ ਉਤਾਰੇਗੀ? ਉਹਦੇ ਵਿੱਚ ਚੇਅਰਮੈਨ ਮਾਰਕੀਟ ਕਮੇਟੀ ਕਹਿ ਲਈਏ ਬਾਠ ਸਾਹਿਬ ਦਾ ਨਾਮ ਜਿਹੜਾ ਹੈ ਬੜਾ ਉੱਚਾ ਜਾ ਰਿਹਾ ਤੇ ਲੋਕਾਂ ਦੀ ਮੰਗ ਵੀ ਜਿਹੜੀ ਆ ਉਹਨੂੰ ਦੇਖਦੇ ਮੰਗ ਜਿਹੜੀ ਵੱਧਦੀ ਜਾ ਰਹੀ ਆ।
ਪਾਰਟੀ ਮੈਰਿਟ ਦੇ ਆਧਾਰ ਤੇ ਕੈਂਡੀਡੇਟ ਨੂੰ ਉਤਾਰੇਗੀ। ਜਿਸ ਤਰ੍ਹਾਂ ਜਿਸ ਤਰ੍ਹਾਂ ਪਾਰਟੀ ਵਾਸਤੇ ਕੰਮ ਕੀਤੇ ਨੇ ਹਲਕੇ ਦੇ ਵਿੱਚ ਸਾਡੀ ਪਾਰਟੀ ਨੇ, ਉਹਦੇ ਮੁਤਾਬਕ ਮੈਰਿਟ ਬਣਾਈ ਜਾ ਰਹੀ ਆ। ਸਰਵੇ ਹੋ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਕਾਫੀ ਸਾਡੇ ਸੱਜਣਾ ਮਿੱਤਰਾਂ ਨੂੰ, ਆਮ ਲੋਕਾਂ ਨੂੰ ਜਿਹੜੇ ਨੇ ਕਾਲਸ ਆਈਆਂ ਨੇ, ਜਿਹਦੇ ਵਿੱਚ ਲੋਕਾਂ ਨੇ ਦੱਸਿਆ, ਆਪੋ ਆਪਣੀ ਪਸੰਦ ਦੱਸੀ ਆ, ਜੋ ਲੋਕਾਂ ਨੂੰ ਹਲਕੇ ਦੇ ਵਿੱਚ ਚਾਹੀਦਾ, ਜਿਹੜਾ ਕੈਂਡੀਡੇਟ ਚਾਹੀਦਾ, ਉਹਦੇ ਪ੍ਰਤੀ ਲੋਕਾਂ ਨੇ ਵਿਚਾਰ ਜਿਹੜੇ ਨੇ ਆਪਣੇ ਇੱਛਾ ਪ੍ਰਗਟ ਕੀਤੀ ਹੈ ਕਿ ਸਾਨੂੰ ਆਹ ਕੈਂਡੀਡੇਟ ਚਾਹੀਦਾ। ਜੋ ਪਾਰਟੀ ਜਿਹੜੀ ਆ ਉਸ ਉੱਤੇ ਸਮੀਖਿਆ ਕਰ ਰਹੀ ਆ, ਜੋ ਪਾਰਟੀ ਜਿਹੜਾ ਸਾਨੂੰ ਹੁਕਮ ਲਾਵੇਗੀ ਅਗਲੇ ਸਮੇਂ ਦੇ ਵਿੱਚ, ਉਹਦੇ ਮੁਤਾਬਕ ਅਸੀਂ ਚੱਲਾਂਗੇ।
ਹਲਕੇ ਦੇ ਵਿੱਚ ਕੀ ਲੋੜ ਰਹਿ ਗਈ ਆ, ਆਮ ਪਾਰਟੀ ਨੂੰ ਕਿਉਂ ਆਉਣਾ ਚਾਹੀਦਾ ਹਲਕੇ ਦੇ ਵਿੱਚ?
ਹਲਕੇ ਦੇ ਵਿੱਚ ਬਹੁਤ ਜ਼ਰੂਰੀ ਆ ਜੀ। ਤੁਹਾਨੂੰ ਪਤਾ ਕਿ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨੇ ਇੱਥੇ ਇੱਕ ਪਰਿਵਾਰ ਨੇ ਰਾਜ ਕੀਤਾ ਤੇ ਲੋਕ ਜਿਹੜੇ ਨੇ ਉਹਨਾਂ ਦੀਆਂ ਨੀਤੀਆਂ ਤੋਂ ਅੱਕ ਚੁੱਕੇ ਨੇ ਤੇ ਲੋਕ ਚਾਹੁੰਦੇ ਨੇ ਕਿ ਇੱਕ ਨਵਾਂ ਬਦਲਾਵ ਜਿਹੜਾ ਵਾ ਇੱਥੇ, ਇੱਕ ਨਵਾਂ ਆਮ ਘਰ ਦਾ ਕੋਈ ਐਮਐਲਏ ਜਿਹੜਾ ਵਾ ਉਹ ਬਣੇ ਤੇ ਲੋਕਾਂ ਨੂੰ ਸੁੱਖ ਸਹੂਲਤਾਂ ਦੇਵੇ। ਕਿਉਂਕਿ ਆਮ ਦੀ ਮੈਂ ਗੱਲ ਤਾਂ ਕੀਤੀ ਆ ਕਿਉਂਕਿ ਸਾਡੀ ਪਾਰਟੀ 'ਚ ਸਾਰੇ ਆਮ ਨੇ, ਨੂੰ ਕੋਈ ਨਵਾਂ ਐਮਐਲਏ ਪਾਰਟੀ ਟਿਕਟ ਦੇਵੇਗੀ ਕਿਸੇ ਨੂੰ, ਜਿਤਾਵਣਗੇ ਲੋਕ ਤੇ ਉਹ ਗਰਾਊਂਡ ਰਿਐਲਿਟੀ ਜਿਹੜੀ ਆ ਉਸ ਨੂੰ ਸਾਰਾ ਪਤਾ ਹੋਵੇਗਾ, ਉਹ ਆਮ ਲੋਕਾਂ ਦੇ ਕੰਮ ਆਵੇਗਾ।
ਜੇ ਬਾਠ ਸਾਹਿਬ ਨੂੰ ਜੇ ਪਾਰਟੀ ਹਾਈ ਕਮਾਂਡ ਟਿਕਟ ਦਿੰਦੀ ਆ ਤਾਂ ਕਿਹਨਾਂ ਮੁੱਦਿਆਂ ਨੂੰ ਲੈ ਕੇ ਅੱਗੇ ਕੰਮ ਕੀਤੇ ਜਾਣਗੇ, ਕਿਹਨਾਂ ਮੁੱਦਿਆਂ ਤੇ ਚੋਣ ਲੜੀ ਜਾਏਗੀ?
ਬੜੇ ਮੁੱਦੇ ਆ ਜੀ ਇੱਥੇ, ਜਿਹੜੇ ਸਾਡਾ ਹਲਕਾ ਡੇਰਾ ਬਾਬਾ ਨਾਨਕ ਜਿਹੜਾ ਵਾ ਬੈਕਵਰਡ ਏਰੀਆ ਵਾ, ਬਾਰਡਰ ਦਾ ਏਰੀਆ ਵਾ, ਜਿਹਦੇ ਵਿੱਚ ਇੱਥੇ ਬਹੁਤ ਕੰਮ ਹੋਣ ਵਾਲੇ ਨੇ। ਸਾਨੂੰ ਅੱਜ ਤੋਂ ਕੋਈ 20 ਸਾਲ ਪਹਿਲਾਂ ਇਸ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਜਾਂ ਕਲਾਨੌਰ ਬਲਾਕ ਦੇ ਵਿੱਚ ਸਾਨੂੰ ਇੱਕ ਕਾਲਜ ਚਾਹੀਦਾ ਸੀ, ਮੈਡੀਕਲ ਕਾਲਜ ਹੁੰਦਾ, ਜਿਹੜੇ ਕਿ ਵਿੱਚ ਸਾਡੇ ਬੱਚੇ ਜਿਹੜੇ ਨੇ ਉਹ ਵਧੀਆ ਐਜੂਕੇਸ਼ਨ ਪ੍ਰਾਪਤ ਕਰਦੇ, ਆਪਣੇ ਕਾਰੋਬਾਰ ਜਿਹੜੇ ਨੇ ਉਹਨਾਂ ਨੂੰ ਚਲਾਉਂਦੇ, ਅਗਾਂਹ ਅਗਲੇ ਪਾਸੇ ਵੱਧਦੇ, ਕੋਈ ਸਾਡੇ ਹਲਕੇ ਤੋਂ ਵਧੀਆ ਆਫੀਸਰ ਬਣ ਕੇ ਜਿਹੜੇ ਨੇ ਨਿਕਲਦੇ। ਪਰ ਸਾਡੀਆਂ ਪਿਛਲੀਆਂ ਸਰਕਾਰਾਂ ਦੀਆਂ ਜਿਹੜੀਆਂ ਨੇ ਉਹਨਾਂ ਨਾਕਾਮੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਾਡੇ ਡੇਰਾ ਬਾਬਾ ਹਲਕੇ ਨੂੰ ਇਗਨੋਰ ਵਿੱਚ ਰੱਖਿਆ ਤੇ ਸਾਡਾ ਹਲਕਾ ਜਿਹੜਾ ਵਾ ਬਾਰਡਰ ਏਰੀਆ ਦਾ ਸੀ, ਉਹ 20 ਸਾਲ ਪਿੱਛੇ ਚਲਾ ਗਿਆ। ਮੈਂ ਸੋ ਮੰਗ ਕਰਦਾ ਇਸ ਦੇ ਨਾਲ ਨਾਲ ਮੈਂ ਆਪਣੇ ਹਲਕਾ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦੇ ਦੇਣਾ ਥੋੜ੍ਹੇ ਸਮੇਂ ਦੇ ਵਿੱਚ। ਜਿਹੜਾ ਵੀ ਕੈਂਡੀਡੇਟ ਆਮ ਆਦਮੀ ਪਾਰਟੀ ਦਿੰਦੀ ਆ, ਉਸ ਨੂੰ ਸਪੋਰਟ ਕਰੋ, ਵੋਟ ਕਰੋ, ਉਸ ਨੂੰ ਜਿਤਾ ਕੇ ਆਪਣੇ ਹਲਕਾ ਡੇਰਾ ਬਾਬਾ ਨਾਨਕ ਦੇ ਇੱਕ ਨਵੀਂ ਕਿਰਨ ਜਿਹੜੀ ਆ ਉਹਨੂੰ ਪੈਦਾ ਕੀਤਾ ਜਾਵੇ, ਜੋ ਕਿ ਤੁਹਾਡੇ ਲੋਕਾਂ ਦੇ, ਆਮ ਲੋਕਾਂ ਦੇ ਕੰਮ ਆ ਸਕੀਏ ਅਸੀਂ ਸਾਰੇ। ਸੋ ਇੰਨੀਆਂ ਕੁ ਬੇਨਤੀਆਂ ਨੇ ਮੇਰੀਆਂ।
ਆਮ ਪਾਰਟੀ ਨੂੰ ਲੋਕ ਕਿਉਂ ਵੋਟ ਪਾਉਣਗੇ ਜਾਂ ਕਿਉਂ ਆਮ ਪਾਰਟੀ ਆਣੀ ਜ਼ਰੂਰੀ ਹੈ ਹਲਕੇ ਦੇ ਵਿੱਚ?
ਆਮ ਆਦਮੀ ਪਾਰਟੀ ਨੂੰ ਲੋਕ ਤਾਂ ਵੋਟ ਪਾਉਣਗੇ ਕਿ ਆਮ ਆਦਮੀ ਪਾਰਟੀ ਨੇ ਉਹ ਕੰਮ ਕੀਤੇ ਨੇ ਜਿਹੜੇ ਕਿ 17 ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਨਹੀਂ ਸੀ ਕਰ ਸਕੀਆਂ। ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਨੀਲੇ ਕਾਰਡ ਬਣਦੇ ਸੀ, ਇੱਕ ਪੀਲੇ ਕਾਰਡ ਬਣਦੇ ਹੁੰਦੇ ਸੀ। ਜਿਨ੍ਹਾਂ ਦੇ ਕੋਲ ਨੀਲੇ ਪੀਲੇ ਕਾਰਡ ਹੁੰਦੇ ਸੀਗੇ, ਉਹਨਾਂ ਨੂੰ ਕਿਸੇ ਨੂੰ 100 ਯੂਨਿਟ ਬਿਜਲੀ ਮਾਫ ਕੀਤੀ ਜਾਂਦੀ ਸੀ, ਕਿਸੇ ਨੂੰ 200 ਯੂਨਿਟ ਬਿਜਲੀ ਮਾਫ ਕੀਤੀ ਜਾਂਦੀ। ਪਰ ਉਹ ਕਾਰਡ ਮਿਲਦੇ ਕਿਹਨੂੰ ਸੀਗੇ? ਉਹ ਕਾਰਡ ਉਹਨਾਂ ਲੋਕਾਂ ਨੂੰ ਮਿਲਦੇ ਸੀ ਜਿਹੜੇ ਪਿੰਡ ਦੇ ਵਿੱਚ ਮੋਹਤਬਰ ਹੁੰਦੇ ਸੀਗੇ। ਉਹਨਾਂ ਨੂੰ ਕਾਰਡ ਜਿਹੜੇ ਨੇ ਐਮਐਲਏ, ਚੇਅਰਮੈਨ ਜਿਹੜੇ ਦੇ ਦਿੰਦੇ ਸੀ, ਤੇ ਉਹ ਜਿਹੜੇ ਗਰੀਬ ਲੋਕਾਂ ਦੇ ਕਾਰਡ ਸੀ ਉਹ ਉਹਨਾਂ ਘਰਾਂ ਦੇ ਵਿੱਚ ਲੱਗਦੇ ਸੀ ਜਿਹੜੇ ਉਹਨਾਂ ਦੇ ਕਰਿੰਦੇ ਹੁੰਦੇ ਸੀ। ਤੇ ਜਦੋਂ ਸਰਕਾਰਾਂ ਬਦਲਦੀਆਂ, ਉਸ ਤੋਂ ਬਾਅਦ ਦੇ ਵਿੱਚ ਪਤਾ ਲੱਗਦਾ ਸੀ, ਜਦੋਂ 1.5-1.5 ਲੱਖ, 2-2 ਲੱਖ ਰੁਪਈਆ ਬਿੱਲ ਆਉਂਦਾ ਸੀ ਤੇ ਉਹਨਾਂ ਦੇ ਵਿਚਾਰਿਆਂ ਦੇ ਘਰਾਂ ਦੇ ਵਿੱਚ ਜਾਂਦਾ, ਜਿਨ੍ਹਾਂ ਦੇ ਨਾਂ ਤੇ ਉਹ ਕਾਰਡ ਬਣੇ ਹੁੰਦੇ ਤੇ ਮੀਟਰ ਲੱਗੇ ਹੁੰਦੇ ਸੀਗੇ। ਉਹਨਾਂ ਲੋਕਾਂ ਨੂੰ ਬਿੱਲ ਆਉਣ ਤੋਂ ਉਹਨਾਂ ਨੂੰ ਜੋ ਪਤਾ ਲੱਗਦਾ ਸੀ ਕਿ ਇਹ ਬਿੱਲ ਕਿੱਥੋਂ ਆ ਗਿਆ ਸਾਨੂੰ, ਅਸੀਂ ਸਾਡੇ ਘਰ ਤੇ ਮੀਟਰ ਹੀ ਨਹੀਂ ਅਜੇ ਲੱਗਿਆ। ਫਿਰ ਜਦੋਂ ਪੜਚੋਲ ਹੁੰਦੀ ਸੀ ਤੇ ਪਤਾ ਲੱਗਦਾ ਸੀ ਕਿ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ ਪਿੰਡ ਦੇ, ਐਮਐਲਏ ਦੇ ਨਾਲ ਰਲ ਕੇ, ਚੇਅਰਮੈਨ ਦੇ ਨਾਲ ਰਲ ਕੇ ਉਹਨਾਂ ਨੇ ਤੇ ਆਪਣੇ ਘਰਾਂ ਦੇ ਵਿੱਚ ਜਿਹੜੇ ਗਰੀਬ ਲੋਕਾਂ ਨੂੰ ਜਿਹੜੀ ਸਹੂਲਤ ਸੀ ਉਹ ਆਮ ਲੋਕ, ਖਾਸ ਲੋਕ ਜਿਹੜੇ ਲੈਂਦੇ ਸੀ। ਇੱਥੋਂ ਇਹ ਸਾਡਾ ਪਹਿਲਾ ਉਪਰਾਲਾ ਸਾਡੀ ਪਾਰਟੀ ਦਾ ਸੀ ਕਿ ਜਿਸ ਨੇ ਗਰਾਊਂਡ ਲੈਵਲ ਦੀ ਰਿਐਲਿਟੀ ਨੂੰ ਚੈੱਕ ਕਰਕੇ ਤੇ ਸਾਡੇ ਪਾਰਟੀ ਨੇ ਜੋ ਗਰੀਬ ਵਰਗ ਦੇ ਲੋਕ ਸੀ ਉਹਨਾਂ ਨੂੰ 600 ਯੂਨਿਟ ਬਿਜਲੀ ਜਿਹੜੀ ਆ ਉਹ ਮਾਫ ਦਿੱਤੀ ਆ। ਉਸ ਤੋਂ ਅੱਗੇ ਗੱਲ ਕਰੀਏ ਅਸੀਂ ਮੈਡੀਕਲ ਦੀ, ਮੈਡੀਕਲ ਸਿਹਤ ਸਹੂਲਤਾਂ ਦੀ, ਤੇ ਮੈਡੀਕਲ ਦੇ ਵਿੱਚ ਵੀ ਕਾਫੀ ਸਹੂਲਤਾਂ ਦਿੱਤੀਆਂ ਨੇ। ਜਿਸ ਤਰ੍ਹਾਂ ਕਿ ਅੱਗੇ ਆਮ ਪਿੰਡਾਂ ਦੇ ਵਿੱਚੋਂ ਕਿਸੇ ਨੇ ਸ਼ੂਗਰ ਦੀ, ਕਈਆਂ ਨੂੰ ਰੋਗ ਹੈਗਾ, ਉਹਦਾ ਪੱਤਾ ਲੈਣਾ ਹੁੰਦਾ ਸੀ ਤੇ 150 ਤੋਂ 200 ਰੁਪਏ ਦਾ ਮਿਲਦਾ ਕਿ ਅਸੀਂ ਹਸਪੀਟਲ ਦੇ ਵਿੱਚ ਜਾਈਏ ਤੇ ਇੱਕ 10 ਰੁਪਏ ਦੀ ਪਰਚੀ ਜਿਹੜੀ ਆ ਜੋ ਸਰਕਾਰੀ ਆ ਉਹ ਕਟਵਾ ਕੇ ਤੇ ਅਸੀਂ ਉਹ 150 ਦਾ, 200 ਦਾ ਪੱਤਾ ਸੀ ਜਿਹੜਾ, ਉਹ ਜਿਹੜਾ ਆਪਾਂ ਨੂੰ 10 ਰੁਪਏ ਦੇ ਵਿੱਚ ਮੁਹੱਈਆ ਹੁੰਦਾ। ਇਹ ਕਿ ਸਾਡੀ ਸਰਕਾਰ ਦੀਆਂ, ਜੇ ਆਪਾਂ ਆਮ ਆਦਮੀ ਪਾਰਟੀ ਦੀਆਂ ਉਪਲਬਧੀਆਂ ਜਿਹੜੀਆਂ ਨੇ ਉਹ ਗਿਣਾਉਣੀਆਂ ਸ਼ੁਰੂ ਕਰੀਏ ਤੇ ਮੇਰੇ ਖਿਆਲ ਨਾਲ 2 ਘੰਟੇ ਦੇ ਤੁਸੀਂ ਲਾਈਵ ਰਹੋ ਮੇਰੇ ਨਾਲ ਤੇ ਮੈਂ ਬਹੁਤ ਕੁਝ ਦੱਸ ਸਕਦਾ ਜੋ ਕਿ ਸਾਡੀ ਸਰਕਾਰ ਨੇ ਪਿਛਲੇ 2 ਸਾਲ ਦੇ ਵਿੱਚ ਕੀਤਾ। ਸੋ ਬਹੁਤ ਕੁਝ ਇਹਨਾਂ ਮੁੱਦਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਚਾਹੁੰਦਾ ਵਾਂ ਕਿ ਸਾਡੀ ਜਿਹੜੀ ਆ ਆਮ ਆਦਮੀ ਪਾਰਟੀ ਦਾ ਇੱਥੇ ਐਮਐਲਏ ਜਿਹੜਾ ਵਾ ਉਹ ਬਣਨਾ ਬਹੁਤ ਜ਼ਰੂਰੀ ਹੈ।
Thank you ਜੀ। ਬਸ ਕਰ ਨਾ, ਚੱਲ ਠੀਕ ਆ।